ਕਿੰਨੇ ਕੁ ਲੋਕ ਜਿਹੜੇ ਹੈਗੇ ਆ ਵੋਟ ਪਾ ਚੁੱਕੇ ਤੇ ਕਿੰਨੀ ਕੁ ਵੋਟ ਹੈ ਇੱਥੇ?
ਵੀਰ ਜੀ, ਇੱਦਾਂ ਸੱਠ ਕੁ ਪਰਸੈਂਟ ਵੋਟ ਪੈ ਚੁੱਕੀ ਹੁਣ ਤੱਕ।
ਤੇ ਸ਼ਾਮੀ ਤੁਹਾਨੂੰ ਕੀ ਲੱਗਦਾ ਵੀ ਛੇ ਵਜੇ ਤੱਕ ਕਿੰਨੀ ਕੁ ਵੋਟ ਪੈ ਜਾਏਗੀ?
ਤਕਰੀਬਨ ਪੈ ਹੀ ਜਾਣੀ ਆ ਜੀ, ਮਤਲਬ ਜਿਹੜੇ ਬਾਹਰ ਬੂਰ ਗਏ ਉਹਨਾਂ ਦੀ ਰਹਿ ਜਾਣੀ, ਬਾਕੀ ਤਕਰੀਬਨ ਭੁਗਤੀ ਜਾਊਗੀ ਇਸ ਵਾਰ।
ਸਾਰੀ ਵੋਟ ਪੈ ਜਾਏਗੀ ਜੀ?
ਹਾਂਜੀ।
ਅੱਗੇ ਵੀ ਇਦਾਂ ਹੀ ਹੁੰਦਾ ਪਹਿਲਾਂ ਵੀ?
ਨਹੀਂ, ਪਹਿਲੋਂ ਇਹ ਹੁੰਦਾ ਨਾ, ਪਹਿਲੋਂ ਮਤਲਬ ਇਸ ਵਾਰ ਭਾਈ ਅੰਮ੍ਰਿਤਪਾਲ ਅੰਮ੍ਰਿਤਪਾਲ ਸਿੰਘ ਦਾ ਕਰਕੇ ਮਤਲਬ ਸਾਰਿਆਂ ਦਾ ਸਮਰਥਨ ਇਹਨਾਂ ਵੱਲ ਆ। ਇਸ ਵਾਰ ਦੀ ਗੱਲ ਕਰਾਂ ਤੇ ਸਾਡੇ ਤੀਹ ਚਾਲੀ ਪਰਸੈਂਟ ਬੰਦੇ ਇਦਾਂ ਦੇ ਜਿਹੜੇ ਕਹਿੰਦੇ ਸੀ ਵੋਟ ਹੀ ਨਹੀਂ ਪਾਉਣੀ, ਜੇ ਭਾਈ ਅੰਮ੍ਰਿਤਪਾਲ ਸਿੰਘ ਨਾ ਖੜਦੇ ਤੇ ਇਸ ਵਾਰ ਚਾਲੀ ਪਰਸੈਂਟ ਜਿਹੜੀ ਮਤਲਬ ਮੇਰੇ ਖਿਆਲ 'ਚ ਵੋਟ ਉਹ ਨਹੀਂ ਸੀ ਪਾਉਣੀ।
ਤੇ ਹਲਕੇ ਦੇ ਉੱਤੇ ਸਾਰਿਆਂ ਦੀ ਨਿਗਾਹ ਬਣੀ ਹੋਈ ਹੈ ਜੀ।
ਠੀਕ ਹੈ ਜੀ, ਬਣਨੀ ਚਾਹੀਦੀ ਆ, ਹੌਟ ਹਲਕਾ ਵਾ। ਹਾਂਜੀ, ਇਹ ਤੇ ਉਮੀਦਵਾਰ ਹੀ ਇਦਾਂ ਦੇ ਆ ਵੀ ਸਾਰਿਆਂ ਦੀ ਨਜ਼ਰ ਇੱਥੇ ਬਣੀ ਆ। ਵੱਧ ਮੁੱਦਾ ਜਿਹੜਾ ਬੇਰੋਜ਼ਗਾਰੀ ਤੇ ਨਸ਼ੇ ਦਾ ਵਾ। ਹੋਰ ਵੀ ਜੇ ਨਸ਼ਾ ਨਾ ਹੋਊਗਾ, ਕੋਈ ਰੋਟੀ ਤੇ ਆਪਣੀ ਕਮਾ ਕੇ ਖਾ ਹੀ ਲਊਗਾ। ਇਸ ਨਸ਼ੇ ਨੇ ਸਾਰਾ ਪੰਜਾਬ ਜਿਹੜਾ ਗਰਕ ਕਰ ਦਿੱਤਾ ਵਾ। ਇਹ ਕਰਕੇ ਅਸੀਂ ਨਸ਼ਿਆਂ ਦੇ ਵਿਰੁੱਧ ਵੋਟ ਪਾਈ ਆ।
ਤੇ ਜਦੋਂ ਸਾਡੇ ਬੱਚੇ ਬਾਰਾਂ ਬਾਰਾਂ ਪੜ੍ਹ ਕੇ ਧੱਕੇ ਖਾਣ ਡੇ ਤੇ ਫਿਰ ਉਹਨਾਂ ਨਸ਼ੇ ਵੇਚਣੇ, ਹੋਰ ਉਹਨਾਂ ਕੀ ਕਰਨਾ?
ਪਤਾ ਹੀ ਆ ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੱਜ ਕੱਲ੍ਹ ਚੱਲ ਰਿਹਾ, ਅਤੇ ਆਪਾਂ ਤਾਂ ਉਹਨਾਂ ਨੂੰ ਬਾਹਰ ਕਢਾਉਣ ਦੇ ਕਰਕੇ ਅੰਮ੍ਰਿਤਪਾਲ ਸਿੰਘ ਦਾ ਪੂਰੀ ਹਮਾਇਤ ਕਰਨ ਪੱਖ ਦੇ ਵਿੱਚ ਆ ਜੀ।
ਸਾਨੂੰ ਵੀ ਇਹ ਹੈ ਵੀ ਚੱਲ ਅੰਮ੍ਰਿਤਪਾਲ ਜਿਹੜਾ ਜੇਲ੍ਹ ਦੇ ਵਿੱਚ ਫਸਿਆ ਵਾ, ਉਹ ਸਾਡੇ ਪਿੱਛੇ ਹੀ ਫਸਿਆ ਵਾ, ਤੇ ਚੱਲ ਉਹ ਜਨਤਾ ਉਹਨੂੰ ਬਾਹਰ ਕੱਢੇ।
ਬਾਪੂ ਜੀ, ਪਾਏ ਜੀ ਵੋਟ? ਕੀ ਲੱਗਦਾ ਕਿਹੜੀਆਂ ਮੁੱਦਿਆਂ ਨੂੰ ਵੋਟ ਪਾਏ?
ਉਹ ਅਸੀਂ ਨੇ ਵਾਹਿਗੁਰੂ ਸਾਰੇ ਠੀਕ ਹੀ ਠੀਕ ਆ, ਸਾਰੇ ਚੰਗੇ ਆ।
ਹੂੰ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ, ਪੰਜਾਬ ਦੇ ਵਿੱਚ ਤੇਰਾਂ ਸੀਟਾਂ ਦੀ ਗੱਲ ਕਰੀਏ ਤਾਂ ਉਹਨਾਂ ਦੇ ਵਿੱਚੋਂ ਇੱਕ ਸੀਟ ਖਡੂਰ ਸਾਹਿਬ, ਜਿਸ ਦੇ ਉੱਤੇ ਸਾਰਿਆਂ ਦੀਆਂ ਨਿਗਾਹਾਂ ਬਣੀਆਂ ਹੋਈਆਂ, ਅਖਾੜਾ ਮਗਿਆ ਹੋਇਆ। ਪਰ ਇਸ ਸਮੇਂ ਸਮਾਂ ਦੁਪਹਿਰ ਦਾ ਇੱਕ ਵੱਜ ਚੁੱਕਿਆ। ਗਰਮੀ ਦੇ ਚੱਲਦਿਆਂ ਇਲੈਕਸ਼ਨ ਕਮਿਸ਼ਨ ਵੱਲੋਂ ਵੀ ਸਮਾਂ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਦਾ ਦਿੱਤਾ ਗਿਆ, ਤਾਂ ਕਿ ਲੋਕ ਸਵੇਰੇ ਠੰਡੇ ਠੰਡੇ ਤੇ ਸ਼ਾਮੀ ਠੰਡੇ ਜਿਹੇ ਮੌਸਮ ਦੇ ਵਿੱਚ ਆ ਕੇ ਆਪਣੀ ਮੱਤ ਦਾ ਦਾਨ ਕਰ ਜਾਣ। ਦੁਪਹਿਰ ਨੂੰ ਵੀ ਇੱਕਾ ਦੁੱਕਾ ਲੋਕ ਪਰ ਆ ਜ਼ਰੂਰ ਰਹੇ ਆ। ਸੋ ਗੱਲਬਾਤ ਕਰਦੇ ਆ। ਬਾਪੂ ਜੀ, ਵੋਟ ਪਾਇਆ ਏ?
ਨਹੀਂ, ਮੈਂ ਚੱਲਿਆ ਲੈਣ, ਉਹ ਹੈ ਨਹੀਂ।
ਪਰਚੀ ਲੈਣ ਚੱਲੇ ਆ?
ਆਹ ਲੱਭੀ ਨਹੀਂ।
ਅੱਛਾ, ਤੇ ਪਰ ਤੁਸੀਂ ਸਵੇਰੇ ਸਵੇਰੇ ਨਹੀਂ ਆਏ, ਫਿਰ ਦੁਪਹਿਰ ਹੋ ਗਈ।
ਸਵੇਰੇ ਸਵੇਰੇ ਕੰਮ ਹੀ ਥੋੜ੍ਹਾ ਜਿਹਾ।
ਥੋੜਾ ਜਿਹਾ ਕੰਮ ਸੀ। ਸੋ ਜਿਹੜੇ ਕੰਮਾਂ ਕਾਰਾਂ ਵਾਲੇ ਆਈ ਜਾਂਦੇ ਆ ਜੇ।
ਹਾਂਜੀ ਹਾਂਜੀ।
ਹੂੰ ਕੀ ਲੱਗਦਾ ਵੀਰ ਜੀ, ਕਿੰਨੇ ਕੁ ਲੋਕ ਜਿਹੜੇ ਹੈਗੇ ਆ ਵੋਟ ਪਾ ਚੁੱਕੇ ਤੇ ਕਿੰਨੀ ਕੁ ਵੋਟ ਹੈ ਇੱਥੇ?
ਵੀਰ ਜੀ, ਇੱਦਾਂ ਸੱਠ ਕੁ ਪਰਸੈਂਟ ਵੋਟ ਪੈ ਚੁੱਕੀ ਹੁਣ ਤੱਕ।
ਸੱਠ ਪਰਸੈਂਟ ਵੋਟ ਪੈ ਚੁੱਕੀ ਹੈ ਇੱਕ ਵਜੇ ਤੱਕ ਜੀ।
ਹਾਂਜੀ। ਹਾਂਜੀ।
ਤੇ ਸ਼ਾਮੀ ਤੁਹਾਨੂੰ ਕੀ ਲੱਗਦਾ ਵੀ ਛੇ ਵਜੇ ਤੱਕ ਕਿੰਨੀ ਕੁ ਵੋਟ ਪੈ ਜਾਏਗੀ?
ਤਕਰੀਬਨ ਪੈ ਹੀ ਜਾਣੀ ਆ ਜੀ, ਮਤਲਬ ਜਿਹੜੇ ਬਾਹਰ ਬੂਰ ਗਏ ਉਹਨਾਂ ਦੀ ਰਹਿ ਜਾਣੀ, ਬਾਕੀ ਤਕਰੀਬਨ ਭੁਗਤੀ ਜਾਊਗੀ ਇਸ ਵਾਰ।
ਸਾਰੀ ਵੋਟ ਪੈ ਜਾਏਗੀ ਜੀ?
ਹਾਂਜੀ।
ਅੱਗੇ ਵੀ ਇਦਾਂ ਹੀ ਹੁੰਦਾ ਪਹਿਲਾਂ ਵੀ?
ਨਹੀਂ, ਪਹਿਲੋਂ ਇਹ ਹੁੰਦਾ ਨਾ, ਪਹਿਲੋਂ ਮਤਲਬ ਇਸ ਵਾਰ ਭਾਈ ਅੰਮ੍ਰਿਤਪਾਲ ਅੰਮ੍ਰਿਤਪਾਲ ਸਿੰਘ ਦਾ ਕਰਕੇ ਮਤਲਬ ਸਾਰਿਆਂ ਦਾ ਸਮਰਥਨ ਇਹਨਾਂ ਵੱਲ ਆ, ਨਹੀਂ ਤੇ ਅੱਗੇ ਕੁਛ ਲੋਕ ਹੁੰਦੇ ਜਿਹੜੇ ਕਹਿੰਦੇ ਅਸੀਂ ਵੋਟ ਹੀ ਨਹੀਂ ਪਾਉਣੀ।
ਹੂੰ ਅਸਲ ਮਾਰ ਕੇ ਘਰੇ ਪਏ ਰਹਿੰਦੇ ਨੇ।
ਹਾਂ, ਮਤਲਬ ਉਦੋਂ ਹੁੰਦਾ ਆ ਨਾ ਕਿ ਅਸੀਂ ਵੋਟ ਹੀ ਨਹੀਂ ਪਾਉਣੀ, ਕਿਸੇ ਨੂੰ ਵੀ ਨਹੀਂ ਪਾਉਣੀ, ਤੇ ਹੁਣ ਇੱਕ
ਅੱਛਾ, ਉਹ ਵੀ ਹੁੰਦੇ ਜਿਹੜੇ ਜਿਹੜੇ ਕਹਿੰਦੇ ਕੋਈ ਚੰਗਾ ਨਹੀਂ ਲੱਗਦਾ ਸਾਨੂੰ।
ਹਾਂਜੀ ਹਾਂਜੀ ਹੁਣ ਇੱਕ ਆਪਸ਼ਨ ਤੇ ਹੈਗੀ ਆ ਨਾ, ਮਤਲਬ ਜਿਹੜਾ ਕਹਿੰਦਾ ਸੀ ਨਾ ਹਾਂ ਮੈਂ ਪਾਉਣੀ ਨਹੀਂ, ਮਤਲਬ ਇਸ ਟਾਈਮ ਜਿਹੜਾ ਇਸ ਵਾਰ ਦੀ ਗੱਲ ਕਰਾਂ ਤੇ ਸਾਡੇ ਤੀਹ ਚਾਲੀ ਪਰਸੈਂਟ ਬੰਦੇ ਇਦਾਂ ਦੇ ਜਿਹੜੇ ਕਹਿੰਦੇ ਸੀ ਵੋਟ ਹੀ ਨਹੀਂ ਪਾਉਣੀ, ਜੇ ਭਾਈ ਅੰਮ੍ਰਿਤਪਾਲ ਸਿੰਘ ਨਾ ਖੜਦੇ ਤੇ ਇਸ ਵਾਰ ਚਾਲੀ ਪਰਸੈਂਟ ਜਿਹੜੀ ਮਤਲਬ ਮੇਰੇ ਖਿਆਲ 'ਚ ਵੋਟ ਉਹ ਨਹੀਂ ਸੀ ਪੈਣੀ।
ਹੂੰ ਪਾਏ ਜੀ ਵੋਟ?
ਹਾਂਜੀ, ਪਾਏ ਜੀ।
ਕੀ ਲੱਗਦਾ ਕਿਸ ਤਰ੍ਹਾਂ ਦਾ ਮਾਹੌਲ ਆ ਖਡੂਰ ਸਾਹਿਬ ਦਾ ਜੀ ਇਸ ਵਾਰ ਇਲੈਕਸ਼ਨ ਦੇ ਵਿੱਚ?
ਬਹੁਤ ਵਧੀਆ ਮਾਹੌਲ ਜੀ।
ਬਹੁਤ ਵਧੀਆ ਇਲੈਕਸ਼ਨ ਦਾ ਮਾਹੌਲ।
ਤੁਹਾਡੇ ਹਲਕੇ ਦੇ ਉੱਤੇ ਸਾਰਿਆਂ ਦੀ ਨਿਗਾਹ ਬਣੀ ਹੋਈ ਹੈ ਜੀ।
ਠੀਕ ਹੈ ਜੀ, ਬਣਨੀ ਚਾਹੀਦੀ ਆ, ਹੌਟ ਹਲਕਾ ਵਾ। ਹਾਂਜੀ, ਇਹ ਤੇ ਉਮੀਦਵਾਰ ਹੀ ਇਦਾਂ ਦੇ ਆ ਵੀ ਸਾਰਿਆਂ ਦੀ ਨਜ਼ਰ ਇੱਥੇ ਬਣੀ ਆ। ਇਹਨਾਂ
ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ VOTING ਕੀਤੀ ਆ? ਕਹਿੰਦੇ ਬੜੀ ਸੋਚ ਸਮਝ ਕੇ ਕਰਨ ਵਾਲਾ ਕੰਮ ਆ VOTING ਜੀ।
ਸੋ ਜਿਹੜੇ ਮਤਦਾਨ ਹੁੰਦਾ ਹੁੰਦਾ ਹੀ ਸੋਚ ਸਮਝ ਕੇ ਕਰਨ ਵਾਲਾ ਵਾ, ਉਦਾਂ ਤੇ ਕਰਨਾ ਨਹੀਂ ਚਾਹੀਦਾ। ਇਹ
ਕਿਹੜੇ ਮੁੱਦਿਆਂ ਨੂੰ ਵਿਚਾਰਿਆ ਤੁਸੀਂ ਬਹਿ ਕੇ ਸੋਚਿਆ ਜਦੋਂ, ਕਿਹੜੇ ਮੁੱਦੇ ਤੁਹਾਨੂੰ ਲੱਗਿਆ ਵੀ ਯਾਰ ਆਹ ਮੁੱਦੇ ਹੱਲ ਹੋਣੇ ਚਾਹੀਦੇ?
ਸਭ ਤੋਂ ਵੱਧ ਮੁੱਦਾ ਜਿਹੜਾ ਬੇਰੋਜ਼ਗਾਰੀ ਤੇ ਨਸ਼ੇ ਦਾ ਵਾ। ਹੋਰ ਬਈ ਜੇ ਨਸ਼ਾ ਨਾ ਹੋਊਗਾ, ਕੋਈ ਰੋਟੀ ਤੇ ਆਪਣੀ ਕਮਾ ਕੇ ਖਾ ਹੀ ਲਊਗਾ। ਇਸ ਨਸ਼ੇ ਨੇ ਸਾਰਾ ਪੰਜਾਬ ਜਿਹੜਾ ਗਰਕ ਕਰ ਦਿੱਤਾ ਵਾ। ਇਹ ਕਰਕੇ ਅਸੀਂ ਨਸ਼ਿਆਂ ਦੇ ਵਿਰੁੱਧ ਵੋਟ ਪਾਈ ਆ।
ਨਸ਼ਿਆਂ ਦੇ ਵਿਰੁੱਧ।
ਭਾਵੇਂ ਕੁਛ ਬਣਾਵਾ, ਜਿਹੜਾ ਨਸ਼ਾ ਮੁਕਤ ਹੋ ਜੇ ਨਾ, ਇਹ ਤੋਂ ਵੱਡੀ ਉਪਲਬਧੀ ਮੇਰੇ ਖਿਆਲ 'ਚ ਹੋਰ ਨਹੀਂ ਕੋਈ ਹੋ ਸਕਦੀ।
ਜੀ ਨਸ਼ੇ ਨੂੰ ਖਤਮ ਕਰਨਾ ਵਾ।
ਜੋ ਕਰ ਗਿਆ ਤੇ ਜੋ ਅਕਾਲੀ ਕਰ ਗਿਆ, ਸਕੂਲ ਅਕਾਲੀਆਂ ਦਾ ਬਣਿਆ, ਉਹ ਹਸਪਤਾਲ ਬਾਬਿਆਂ ਦਾ ਬਣਿਆ, ਗਲੀਆਂ ਸਾਰੀਆਂ ਬਾਬਿਆਂ ਬਣੀਆਂ। ਹੋਰ ਇਹਨਾਂ ਕੰਮ ਅਜੇ ਤੱਕ ਕੀਤਾ ਹੀ ਕਿਸੇ ਨੇ ਇੱਥੇ, ਕਿਸੇ ਨੇ ਵੀ। ਇਹ ਸਭ ਸਕੂਲ ਵੇਖੋ, ਇਹੋ ਜਿਹਾ ਸਕੂਲ ਕਿਤੇ ਅਜੇ ਤੱਕ ਹੈ ਨਹੀਂਗਾ। ਖਾਲਸਾ ਕਾਲਜ ਦਾ ਹੈ।
ਇਹਦਾ ਵੱਖੋ ਵੱਖ ਸਰਕਾਰਾਂ ਦੇ ਆਪਣੇ ਦਾਅਵੇ ਹੈ ਜੀ, ਉਹ ਕਹਿੰਦੇ ਅਸੀਂ ਕੀਤਾ, ਉਹ ਕਹਿੰਦੇ ਅਸੀਂ ਕੀਤਾ।
ਨਹੀਂ ਨਹੀਂ, ਬਾਬੇ ਬਣਾਇਆ ਬਾਬਿਆਂ ਨੇ ਆ, ਬਾਬੇ ਪੈਸਾ ਨਹੀਂ ਲਿਆ, ਬਾਬੇ ਸਮਾਨ ਹੀ ਲਿਆ ਸਾਰਾ, ਮਹਾਂਪੁਰਖਾਂ ਨੇ, ਬਾਬੇ ਸੇਵਾ ਹੋਣੇ। ਹਾਂ।
ਪਾਏ ਜੀ ਵੋਟ? ਕੀ ਸੋਚ ਕੇ ਪਾਈ ਵੋਟ? ਕਿਹੜੇ ਮੁੱਦੇ ਦਿਮਾਗ 'ਚ ਸੋਚੇ ਸੀ ਵੀ ਆਹ ਮੁੱਦਿਆਂ ਕਰਕੇ ਵੋਟ ਪਾਉਣੀ ਆ?
ਮੈਂ ਕਿਹਾ ਵੀ ਬੱਚੇ ਸਾਰਿਆਂ ਦੇ ਕੰਮ ਧੰਦੇ ਲੱਗਣ, ਜਿਹੜੇ ਅਵਾਰਾ ਫਿਰਦੇ ਉਹ ਨਾ ਫਿਰਨ ਅਵਾਰਾ। ਜਦੋਂ ਬੱਚੇ ਅਵਾਰਾ ਫਿਰਦੇ ਫੇਰ ਨਸ਼ੇ ਕਰਦੇ ਆ, ਫੇਰ ਨਸ਼ੇ ਵੇਚਦੇ ਆ। ਜੇ ਸਾਡੇ ਬੱਚਿਆਂ ਨੂੰ ਵੀ ਨੌਕਰੀ ਦਿਓਗੇ ਤੇ ਸਾਡੇ ਬੱਚੇ ਆਪੇ ਹੀ ਚੰਗੇ ਕੰਮ ਤੇ ਲੱਗ ਜਾਣ। ਤੇ ਜਦੋਂ ਸਾਡੇ ਬੱਚੇ ਬਾਰਾਂ ਬਾਰਾਂ ਪੜ੍ਹ ਕੇ ਧੱਕੇ ਖਾਣ ਡੇ ਤੇ ਫਿਰ ਉਹਨਾਂ ਨਸ਼ੇ ਵੇਚਣੇ, ਹੋਰ ਉਹਨਾਂ ਕੀ ਕਰਨਾ?
ਇਹ ਸਾਰਾ ਕੁਝ ਸੋਚ ਕੇ ਫਿਰ ਤੁਹਾਨੂੰ ਕੋਈ ਬੰਦਾ ਲੱਭ ਗਿਆ ਸੀ ਉੱਥੇ ਜਿਹੜਾ ਇਹ ਮਸਲੇ ਹੱਲ ਕਰ ਸਕਦਾ?
ਮ- ਲੱਭਿਆ ਤੇ ਨਹੀਂਗਾ, ਸ਼ਾਇਦ ਕੀ ਤਾਂ ਕੋਈ ਜਿੱਤ ਗਿਆ ਤੇ ਲ- ਵਧੀਆ ਕਰ ਹੀ ਦਵੇ।
ਲੱਭਿਆ ਨਹੀਂ ਪਰ ਉੱਦਾਂ ਯਕੀਨ ਜਿਹਾ ਨਹੀਂ ਤੁਹਾਨੂੰ?
ਹਾਂਜੀ। ਨਹੀਂ ਨਹੀਂ, ਯਕੀਨ ਕਿਸੇ ਤੇ ਵੀ ਨਹੀਂ ਹੈਗਾ, ਜਿੰਨੇ ਖਲੋਤੇ ਕਿਸੇ ਤੇ ਯਕੀਨ ਨਹੀਂ ਹੈਗਾ।
ਯਕੀਨ ਕਹਿੰਦੇ ਹੈ ਨਹੀਂ। ਮਾਤਾ ਜੀ, ਪਾਏ ਵੋਟ ਕੇ ਜਾਣਾ ਅਜੇ?
ਨਹੀਂ ਜਾਣਾ ਜੀ।
ਅਜੇ ਜਾਣਾ।
ਹਾਂਜੀ।
ਅ, ਜਦੋਂ ਕਹਿੰਦੇ ਵੋਟ ਪਾਣੀ ਹੋਵੇ ਤਾਂ ਬੜੀ ਸੋਚ ਸਮਝ ਕੇ ਪਾਣੀ ਚਾਹੀਦੀ ਆ ਕਿ ਭਵਿੱਖ ਦਾ ਫੈਸਲਾ ਹੋਣਾ ਆਉਣ ਵਾਲੇ ਸਮੇਂ ਦਾ। ਕੀ ਸੋਚਿਆ ਤੁਸੀਂ ਆਪਣੇ ਜ਼ਿਹਨ ਦੇ ਵਿੱਚ, ਕੀ ਸੋਚ ਕੇ ਵੋਟ ਕਰ ਰਹੇ ਹੋ?
ਅਸੀਂ ਕੋਈ ਨਹੀਂ ਸੋਚਿਆ, ਵੇਖੋਗੇ।
ਬਿਨਾਂ ਸੋਚੇ ਹੀ ਵੋਟ ਪਾ ਦੇਣੀ ਜੀ?
ਵੋਟ ਪਾਉਣ ਆਏ ਹਾਂ, ਵੋਟ ਪਾ ਕੇ ਚੱਲ ਜਾਣਾ।
ਕੋਈ ਸੋਚਿਆ ਤਾਂ ਹੋਊਗਾ ਵੀ ਆਹ ਬੰਦੇ ਜਿਹੜੇ ਹੈਗੇ ਆ, ਆਹ ਉਮੀਦਵਾਰ ਅਸੀਂ ਅੱਗੇ ਭੇਜੀਏ, ਇਹ ਉਮੀਦਵਾਰ ਸਾਡਾ ਭਲਾ ਕਰ ਸਕਦੇ ਆ।
ਭਲਾ ਅਸੀਂ ਅੰਮ੍ਰਿਤਪਾਲ ਨੂੰ ਵੋਟ ਪਾਉਣੀ ਤੇ ਪਾ ਕੇ ਚੱਲ ਜਾਣਾ ਵਾਧੂ।
ਕੀ ਲੱਗਦਾ ਵੀਰ ਜੀ, ਪਾਣ ਚੱਲੇ ਹੋ ਵੋਟ ਕੇ ਪਾਏ?
ਹਾਂਜੀ ਹਾਂਜੀ, ਵੋਟ ਪਾਉਣ ਜਾਣੀ।
ਕਿਹੜੇ ਮੁੱਦਿਆਂ ਨੂੰ ਸੋਚ ਕੇ ਵੋਟ ਪਾ ਰਹੇ ਹੋ?
ਮੁੱਦੇ ਦਾ ਮਹਾਰਾਜ ਜੀ ਜੋ ਹੈਗੇ ਆ ਉਹ ਤੁਹਾਨੂੰ ਪਤਾ ਹੀ ਆ, ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੱਜ ਕੱਲ੍ਹ ਚੱਲ ਰਿਹਾ, ਅਤੇ ਆਪਾਂ ਤਾਂ ਉਹਨਾਂ ਨੂੰ ਬਾਹਰ ਕਢਾਉਣ ਦੇ ਕਰਕੇ ਅੰਮ੍ਰਿਤਪਾਲ ਸਿੰਘ ਦਾ ਪੂਰੀ ਹਮਾਇਤ ਕਰਨ ਪੱਖ ਦੇ ਵਿੱਚ ਆ ਜੀ। ਹਾਂਜੀ।
ਬਿਲਕੁਲ। ਮਾਤਾ ਜੀ, ਪਾਏ ਵੋਟ ਕੇ ਚੱਲੇ ਹੋ? ਅੱਛਾ, ਕੀ ਮਨ ਬਣਾਇਆ ਤੁਸੀਂ ਕਿ ਕਿਹੜੇ ਮੁੱਦਿਆਂ ਤੇ ਵੋਟ ਕਰਨੀ ਚਾਹੀਦੀ ਹੈ ਸਾਨੂੰ, ਸਾਡੇ ਮਸਲੇ ਹੱਲ ਹੋਣ?
ਬੇਟੇ, ਹੁਣ ਇਹ ਤਾਂ ਆਪਣੀ ਵੋਟ ਹੈ, ਜਿਹਨੂੰ ਮਰਜ਼ੀ ਆਪਾਂ ਪਾ ਹਾਂਜੀ ਹਾਂਜੀ।
ਨਹੀਂ ਨਹੀਂ, ਜਿਹਨੂੰ ਮਰਜ਼ੀ ਤੁਸੀਂ ਪਾ ਸਕਦੇ ਹੋ। ਤੁਹਾਡੀਆਂ ਮੁਸ਼ਕਲਾਂ ਕਿਹੜੀਆਂ ਜੋ ਤੁਹਾਨੂੰ ਲੱਗਦਾ ਵੀ ਇਹ ਹੱਲ ਹੋਣ, ਇਸ ਕਰਕੇ ਅਸੀਂ ਵੋਟ ਪਾਈਏ ਤਾਂ ਕਿ ਸਮੱਸਿਆਵਾਂ ਹੱਲ ਹੋ ਜਾਣ?
ਹਾਂ ਹਾਂ, ਸਾਨੂੰ ਵੀ ਇਹ ਹੈ ਵੀ ਚੱਲ ਅੰਮ੍ਰਿਤਪਾਲ ਜਿਹੜਾ ਜੇਲ੍ਹ ਦੇ ਵਿੱਚ ਫਸਿਆ ਵਾ, ਉਹ ਸਾਡੇ ਪਿੱਛੇ ਹੀ ਫਸਿਆ ਵਾ, ਤੇ ਚੱਲ ਉਹ ਜਨਤਾ ਉਹਨੂੰ ਬਾਹਰ ਕੱਢੇ।
ਹੂੰ ਕਿਹੜੀਆਂ ਮੁਸ਼ਕਲਾਂ ਜਿਹੜੀਆਂ ਬਣੀਆਂ ਹੋਈਆਂ ਜੀ ਖਡੂਰ ਸਾਹਿਬ ਦੀ ਗੱਲ ਕਰੀਏ, ਵੀ ਤੁਹਾਨੂੰ ਲੱਗਦਾ ਵੀ ਇਹ ਸਮੱਸਿਆਵਾਂ ਵੱਡੀਆਂ ਵੀ ਇਹ ਵੀ ਹੱਲ ਹੋ ਸਕਦੀਆਂ?
ਠੀਕ ਹੈ ਜੀ। ਉਹ ਸਾਡੇ ਪਿੱਛੇ ਹੀ ਅੰਮ੍ਰਿਤਪਾਲ ਫਿਰਦਾ ਵਿਚਾਰਾ, ਉਹ ਕਿਹੜਾ ਹੋਰ ਕਿਸੇ ਪਾਸੇ ਕੋਈ ਕੰਮ ਕਰਦਾ, ਕੋਈ ਨਜਾਇਜ਼ ਕੋਈ ਕੰਮ ਤਾਂ ਨਹੀਂ ਕਰਦਾ, ਕੰਮ ਸਹੀ ਕਰ ਰਿਹਾ ਵਾ ਉਹ।
ਠੀਕ ਹੈ ਜੀ, ਤੁਸੀਂ ਵੋਟ ਪਾਉਣ ਆਪਣੀ ਜਾ ਰਹੇ ਹੋ। ਹੋਰ ਵੀ ਲੋਕ ਕਾਫੀ। ਵੋਟ ਬਣੀ ਤੁਹਾਡੀ? ਵਲੰਟੀਅਰ ਹੋ? ਅੱਛਾ, ਸੋ ਬਹੁਤ ਸਾਰੇ ਲੋਕ ਅਜੇ ਵੀ ਵੋਟ ਪਾਉਣ ਦੇ ਲਈ ਖਡੂਰ ਸਾਹਿਬ ਦੇ ਵਿੱਚ ਆ ਰਹੇ। ਸਮਾਂ ਬੇਸ਼ੱਕ ਬਹੁਤ ਹੋ ਚੁੱਕਿਆ, ਇੱਕ ਵਜੇ ਦਾ ਸਮਾਂ ਹੋ ਚੁੱਕਿਆ ਤੇ ਗਰਮੀ ਕਹਿਰ ਢਾਹ ਰਹੀ ਆ। ਇਸੇ ਦੇ ਚੱਲਦਿਆਂ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਵੀ ਦਿਨ ਦਾ ਸਮਾਂ ਵੀ ਕੁਝ ਪਛਾਣ ਖਿੱਚਿਆ ਗਿਆ ਸੀ ਤੇ ਸ਼ਾਮ ਦੇ ਸਮੇਂ ਨੂੰ ਵੀ ਥੋੜਾ ਲੇਟ ਕੀਤਾ ਗਿਆ ਸੀ, ਤਾਂ ਕਿ ਲੋਕ ਗਰਮੀ ਤੋਂ ਕੁਝ ਰਾਹਤ ਲੈ ਕੇ ਸਵੇਰੇ ਤੇ ਸ਼ਾਮ ਦੇ ਸਮੇਂ ਦੇ ਵਿੱਚ ਆਪਣੀ ਵੋਟ ਦਾ ਜੋ ਭੁਗਤਾਨ ਹੈ ਉਹ ਕਰ ਸਕਣ। ਤੇ ਦੁਪਹਿਰ ਦੀ ਗਰਮੀ ਦੇ ਲਈ ਖਾਸ ਕਰਕੇ ਪ੍ਰਬੰਧ ਵੀ ਪ੍ਰਸ਼ਾਸਨ ਦੇ ਵੱਲੋਂ ਵੱਡੇ ਕੀਤੇ ਗਏ ਸੀ ਤਾਂ ਜੋ ਲੋਕਾਂ ਨੂੰ ਗਰਮੀ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ। ਸੋ ਇਸ ਸਮੇਂ ਖਡੂਰ ਸਾਹਿਬ ਦੇ ਵਿੱਚ ਖੜੇ ਹਾਂ, ਜਿਸ ਸੀਟ ਦੇ ਉੱਤੇ ਸਾਰਿਆਂ ਦੀ ਨਿਗਾਹ ਬਣੀ ਹੋਈ ਹੈ। ਸੋ ਬਹੁਤ ਸਾਰੀਆਂ ਵੋਟਾਂ ਇੱਥੇ ਪੈ ਵੀ ਚੁੱਕੀਆਂ ਤੇ ਬਹੁਤ ਸਾਰੀਆਂ ਅਜੇ ਪੈਣੀਆਂ ਬਾਕੀ ਵੀ ਹੌਲੀ ਹੌਲੀ ਲੋਕ ਆ ਰਹੇ ਆ ਤੇ ਜਾ ਰਹੇ ਆ। ਮਾਤਾ ਜੀ, ਪਾਏ ਜੀ ਵੋਟ? ਕੀ ਲੱਗਦਾ ਕਿਹੜੀਆਂ ਸਮੱਸਿਆਵਾਂ, ਕਿਹੜੀਆਂ ਕਿਹੜੇ ਮੁੱਦੇ ਜਿਨ੍ਹਾਂ ਦੇ ਬਾਰੇ ਸੋਚ ਕੇ ਤੁਸੀਂ ਵੋਟ ਪਾ ਕੇ ਆਏ ਹੋ?
ਜੋ ਬਾਬਾ ਕਰੂਗਾ ਠੀਕ ਹੀ ਕਰੂਗਾ।
ਠੀਕ ਹੈ, ਕਰੂਗਾ ਜੀ। ਤੁਸੀਂ ਆਪਣਾ ਮਤਦਾਨ ਕਰਤਾ ਜੀ। ਬਾਪੂ ਜੀ, ਪਾਏ ਜੀ ਵੋਟ? ਕੀ ਲੱਗਦਾ ਕਿਹੜੀਆਂ ਮੁੱਦਿਆਂ ਨੂੰ ਵੋਟ ਪਾਏ ਹੋ?
ਉਹ ਅਸੀਂ ਨੇ ਵਾਹਿਗੁਰੂ ਸਾਰੇ ਠੀਕ ਹੀ ਠੀਕ ਆ, ਸਾਰੇ ਚੰਗੇ ਆ।
ਹੂੰ ਸਾਰੇ ਚੰਗੇ ਜੀ, ਪਰ ਤੁਹਾਡੀਆਂ ਸਮੱਸਿਆਵਾਂ ਕਿਹੜੀਆਂ ਜਿਹੜੀਆਂ ਤੁਸੀਂ ਇਸ ਵੋਟ ਦੇ ਨਾਲ ਹੱਲ ਚਾਹੁੰਦੇ ਹੋ ਵੀ ਮੈਂ ਵੋਟ ਪਾਤੀ ਆਹ ਮੇਰੀਆਂ ਸਮੱਸਿਆਵਾਂ ਦਾ ਨਿਪਟਾਰਾ ਹੋ ਜੇ?
ਹਾਂ, ਸਾਰੇ ਚੰਗੇ। ਮਹਾਰਾਜ ਜੀ, ਅਸੀਂ ਸਾਰਿਆਂ ਨੂੰ ਚੰਗਾ ਚਾਹੁੰਦੇ ਆ, ਸਾਰੇ ਠੀਕ ਆ।
ਹੂੰ ਸਾਰੇ ਠੀਕ ਹੈ ਜੀ, ਤੁਹਾਡੀ ਜ਼ਿੰਦਗੀ ਵਧੀਆ ਗੁਜ਼ਰ ਬਸਰ ਹੋ ਰਿਹਾ।
ਹਾਂ, ਵਧੀਆ ਵਧੀਆ।
ਸੋ ਬਹੁਤ ਸਾਰੇ ਲੋਕ ਆ ਵੀ ਰਹੇ ਅਜੇ ਵੀ, ਸੋ ਗੱਲਬਾਤ ਕਰਦੇ ਹਾਂ। ਕਿਵੇਂ ਦੇਖਦੇ ਹੋ ਜੀ, ਵੋਟ ਪਾਉਣ ਜਾ ਰਹੇ ਹੋ ਜੀ ਕਿ ਪਾਤੀਆਂ ਵੋਟਾਂ ਪਹਿਲਾਂ?
ਨਹੀਂ, ਪਾਤੀਆਂ ਜੀ, ਪਾਤੀਆਂ।
ਪਾਤੀਆਂ।
ਹਾਂਜੀ।
ਕੀ ਲੱਗਦਾ ਕਿਹੜੇ ਮੁੱਦਿਆਂ ਨੂੰ ਲੈ ਕੇ VOTING ਕੀਤੀ ਹੈ ਜੀ ਤੁਸੀਂ ਖਡੂਰ ਸਾਹਿਬ?
ਅਸੀਂ ਡਿਵੈਲਪਮੈਂਟ ਨੂੰ ਲੈ ਕੇ ਕੀਤੀ ਹੈ ਜੀ, ਵਿਕਾਸ ਨੂੰ ਲੈ ਕੇ ਕੀਤੀ ਹੈ। ਖਡੂਰ ਸਾਹਿਬ ਦਾ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ ਨੇ ਸੜਕਾਂ ਦੇਖ ਰਹੇ ਜੇ, ਨਾ ਇਹ ਅਕਾਲੀਆਂ ਕੋ ਬਣੀਆਂ ਸੀ, ਨਾ ਇਹ ਕਾਂਗਰਸ ਕੋ ਬਣੀਆਂ। ਮਨਜਿੰਦਰ ਸਿੰਘ ਲਾਲਪੁਰਾ ਸਾਹਿਬ ਨੇ ਆਉਂਦਿਆਂ ਹੀ ਇਹ ਸੜਕਾਂ ਗੁਰੂ ਦੀ ਨਗਰੀ ਨੂੰ ਮੁੱਖ ਰੱਖ ਕੇ ਬਣਾਈਆਂ ਆ। ਉਸੇ ਪਿੰਡ ਨੂੰ ਵੀ ਇਹੋ ਹੀ ਉਮੀਦ ਆ ਵੀ ਵਿਕਾਸ ਡਿਵੈਲਪਮੈਂਟ ਵਾਸਤੇ ਅਸੀਂ ਵੋਟ ਜਿਹੜੀ ਆ ਉਹ ਲਾਲਜੀਤ ਭੁੱਲਰ ਨੂੰ ਦੇ ਰਹੇ ਹਾਂ।
ਹੂੰ ਤੇ ਬਿਲਕੁਲ। ਮਾਤਾ ਜੀ, ਪਾਏ ਵੋਟ? ਕੀ ਲੱਗਦਾ ਜੀ ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ VOTING ਕੀਤੀ ਆ? ਕੀ ਲੱਗਦਾ ਤੁਹਾਡੀ ਵੋਟ ਕੀ ਸਵਾਰ ਸਕਦੀ ਸਮਾਜ ਦਾ, ਚੰਗਾ ਕਰ ਸਕਦੀ?
ਅਸੀਂ ਤੇ ਇਹੋ ਹੀ ਆਨੇ ਆ ਕਿ ਆ ਪੰਜਾਬ ਦੇ ਵਿੱਚ ਜਿਹੜਾ ਨਸ਼ੇ ਦਾ ਦੌਰ ਚੱਲਣ ਡਿਆ ਵਾ, ਇਹ ਬੰਦ ਹੋਣਾ ਚਾਹੀਦਾ ਆ।
ਨਸ਼ੇ ਦਾ ਦੌਰ ਖਤਮ ਹੋਣਾ ਚਾਹੀਦਾ।
ਹਾਂਜੀ ਹਾਂਜੀ।
ਕੀ ਲੱਗਦਾ ਕੋਈ ਉਮੀਦਵਾਰ ਜਿਹੜਾ ਤੁਹਾਡੇ ਨਸ਼ੇ ਦੇ ਇਸ ਹੜ੍ਹ ਨੂੰ ਖਤਮ ਕਰ ਸਕਦਾ, ਜਿਹੜਾ ਤੁਸੀਂ ਸੋਚਦੇ ਹੋ ਵੀ ਬਹੁਤ ਚੱਲ
ਉਮੀਦ ਤੇ ਅਸੀਂ ਇਹੋ ਕੀਤੀ ਆ ਕਿ ਨਸ਼ੇ ਦਾ ਦੌਰ ਖਤਮ ਕਰਨ ਵਾਸਤੇ ਹੀ ਵੋਟ ਪਾਈ ਆ। ਅੱਗੇ ਪਰਮਾਤਮਾ ਵੇਖੋ ਕੀ ਕਰਦਾ ਹੈ।
ਅੱਗੇ ਪਰਮਾਤਮਾ ਦੇ ਹੱਥ ਵੱਸ ਹੈ ਜੀ। ਸੋ ਵੀਰ, ਵੋਟ ਪਾ ਕੇ ਆਏ ਹੋ?
ਅੱਛਾ ਮਾਤਾ ਜੀ, ਵੋਟ ਪਾਏ ਜੀ? ਕੀ ਲੱਗਦਾ ਹੈ ਇਸ ਵਾਰ ਤੁਸੀਂ ਜੋ ਵੋਟ ਪਾ ਕੇ ਆਏ ਹੋ, ਕਿਹੜੇ ਮੁੱਦਿਆਂ ਦੇ ਉੱਤੇ VOTING ਕੀਤੀ ਹੈ ਜੀ?
ਹਾਂਜੀ, ਪਾ ਆਏ ਜੀ, ਵਧੀਆ ਲੱਗਦਾ, ਹਾਂਜੀ।
ਕਿਹੜੇ ਮੁੱਦੇ ਤੁਹਾਨੂੰ ਲੱਗਦਾ ਵੀ ਇੱਥੇ ਉਭਾਰਨੇ ਚਾਹੀਦੇ ਸੀ ਜਾਂ ਖਤਮ ਹੋਣੇ ਚਾਹੀਦੇ ਸੀ ਜਾਂ?
ਨਹੀਂ, ਉਭਾਰਨੇ ਚਾਹੀਦੇ ਸੀ।
ਸੋ ਬਿਲਕੁਲ ਆਪਣੇ ਆਪਣੀ ਜਿਹੜੀ ਹੈਗੀ ਸੋਚ ਦੇ ਹਿਸਾਬ ਨਾਲ ਹਰ ਕੋਈ VOTING ਕਰਕੇ ਆਇਆ ਤੇ ਕੀ ਲੋਕਾਂ ਦੀ ਇਹ ਵੋਟ ਲੋਕਾਂ ਦੇ ਮੁੱਦੇ ਹੱਲ ਕਰ ਸਕੇਗੀ, ਇਹ ਦੇਖਣ ਵਾਲੀ ਗੱਲ ਹੈ।